ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਅਸੀਂ ਹਰਿਆਣੇ 'ਚ ਇਕੱਠੇ ਹੋਏ ਆ ਮੇਰੇ ਨਾਲ ਵੱਖ-ਵੱਖ ਪਿੰਡਾਂ ਤੋਂ ਸੰਗਤ ਪਹੁੰਚੀ ਆ ਮੋਤਵਾਲ ਸੱਜਣ ਵੀ ਪਹੁੰਚੇ ਆ ਅੱਜ ਸਾਡਾ ਇਕੱਠੇ ਹੋਣ ਦਾ ਮਕਸਦ ਇਹ ਆ ਕਿ ਇੱਥੇ ਹਰਿਆਣੇ ਦੇ ਵਿੱਚ ਅਸੀਂ ਲਾਂਬੰਦੀ ਸ਼ੁਰੂ ਕੀਤੀ ਆ ਇਕੱਠੇ ਕਰਕੇ ਲੋਕਾਂ ਨੂੰ 17 ਤਰੀਕ ਨੂੰ ਜਿਹੜਾ ਭਾਈ ਨਵਦੀਪ ਸਿੰਘ ਜਲਵੇੜੇ ਦੇ ਹੱਕ ਦੇ ਵਿੱਚ ਐਸਐਸਪੀ ਦਫ਼ਤਰ ਦੇ ਅੱਗੇ ਹਵਾਲੇ ਵੱਡਾ ਕੱਟ ਰੱਖਿਆ ਗਿਆ ਉਹਦੇ ਸਬੰਧ ਚ ਇਹ ਲਾਮਬੰਦੀ ਆ ਪਿੰਡਾਂ ਦੀ ਤੇ ਅਪੀਲ ਕਰਦੇ ਆ ਪੰਜਾਬ Haryana UP Rajasthan ਦੇ ਲੋਕਾਂ ਨੂੰ ਕਿ ਸਾਨੂੰ ਅੱਜ ਲੋੜ ਆ ਉਸ ਜਹਾਦੂ ਜੋਦੇ ਨਾਲ ਖੜਨ ਦੀ ਜਿਹੜਾ ਯੋਧਾ 212 ਦੇ ਇੱਕ ਸਾਮਨੀ ਦੌਰੋਂ ਦੇ ਵਿੱਚ ਵੀ ਇੱਕ ਦਾ ਕੇ ਲੜਿਆ ਬੱਚੇ ਪਾਏ ਗਏ ਜਿਹੜਾ ਨੌਜਵਾਨ ਐਸ ਮੋਰਚੇ ਦੇ ਵਿੱਚ ਵੀ ਸ਼ੰਭੂ ਹੋਵੇ ਖਨੌਰੀ ਹੋਵੇ ਹਰਿਆਣੇਜ ਹੋਵੇ ਪੂਰਾ ਹੱਕ ਟਾ ਕੇ ਲੜਦਾ ਰਿਹਾ ਲੋਕਾਂ ਨੂੰ ਲਾਂਬੰਦ ਕਰਦਾ ਰਿਹਾ ਕਾਫਲੇ ਬਣ ਕੇ ਪਿੰਡਾਂ ਦੇ ਵਿੱਚੋਂ ਮੋਰਚਾ ਬਲ ਤੋਰਦਾ ਰਿਹਾ ਪਿਛਲੇ ਕਈ ਮਹੀਨਿਆਂ ਤੋਂ ਉਸ ਨੌਜਵਾਨ ਨੂੰ ਚੱਕ ਕੇ ਹਰਿਆਣਾ ਪੁਲਿਸ ਵੱਲੋਂ ਨਾਲ ਸੈਂਟਰ ਦੀ ਜਿਹੜੀ ਪੁਲਿਸ ਆ ਜਾਂ ਸੈਂਟਰ ਦੀ ਜਿਹੜੀ ਸਰਕਾਰ ਵਾਲੀ ਵੀ ਆ ਸੈਂਟਰ ਦੇ ਅਜਸਸ ਦਾ ਨਾਲ ਰਲੀਆਂ ਹੋਈਆਂ ਨੇ ਉਹਨਾਂ ਨੇ ਚੱਕ ਕੇ ਅੰਨ੍ਹਾ ਛੱਤ ਢਾ ਗਿਆ ਜੁਲਮ ਕੀਤਾ ਗਿਆ ਉਹਦੇ ਚੱਡੇ ਪਾੜੇ ਗਏ ਉਹਨੂੰ ਪਾਣੀ 'ਚ ਡੋਬੋਇਆ ਗਿਆ ਉਹਦੇ ਗਰੰਟ ਲਾਇਆ ਗਿਆ ਗੋਤੰਗਾ ਦੇ ਉੱਤੇ ਉਹਦੇ ਉਹਨੂੰ ਕਈ ਕਈ ਰਾਤਾਂ ਤਾਹਾਂ ਬੰਨ ਕੇ ਛਤ ਨਾਲ ਤਾਹਾਂ ਬੰਨ ਕੇ ਥਲੋਂ ਲੱਤਾਂ ਬੰਨ ਕੇ ਉਸ ਨੌਜਵਾਨ ਨੂੰ ਕਈ ਕਈ ਰਾਤਾਂ ਸੌਣ ਨਹੀਂ ਦਿੱਤਾ ਗਿਆ ਜੇ ਮੜਾ ਵੋਟਾ ਅੱਖ ਲਾਉਂਦਾ ਸੀਗਾ ਮੱਲੋ ਮੱਲੀ ਨੀਂਦ ਆਉਂਦੀ ਸੀ ਤਾਂ ਨੌ ਤੇ ਗੁੱਟੇ ਤੇ ਪੈਰਾਂ ਦੇ ਡੰਡਾ ਮਾਰਦੇ ਸੀ ਉਹ ਕਿਹੜਾ ਦਸ਼ਤਰਾ ਜਿਹੜਾ ਉਸ ਨੌਜਵਾਨ ਦੇ ਢਾਇਆ ਨਹੀਂ ਗਿਆ ਕੀਤਾ ਨਹੀਂ ਗਿਆ ਇੱਕ ਨਹੀਂ ਦੋ ਨਹੀਂ ਪੂਰੇ 17 ਪਰਚੇ ਹਰਿਆਣਾ ਜਿਹੜੇ ਤੇ ਦੇ ਦਿੱਤੇ ਗਿਆ ਇੱਕ ਪਰਚੇ ਉਹ ਜਮਾਨਤ ਹੁੰਦੀ ਆ ਦੂਜਾ ਪਰਚਾ ਦੂਜੇ ਜਮਾਨਤ ਦਾ ਤੀਜਾ ਪਰਚਾ ਤਿਆਰ ਹੁੰਦਾ ਐਸ ਤਰ੍ਹਾਂ 17 ਮੁਕੱਦਮੇ ਤੋਂ ਪਹਿਲਾਂ ਦੇ ਚੁੱਕੇ ਆ ਜੇਲ੍ਹ ਦੇ ਅੰਦਰ ਵੀ ਉਹਨੂੰ ਇੰਨਾ ਤਾਂਕਿਸਤਾ ਜਾ ਰਿਹਾ ਉਸ انسان ਦਾ ਬਹੁਤ ਬੁਰਾ ਹਾਲ ਹੈ ਉਸ ਯੋਧੇ ਦਾ ਪਰ ਉਹ ਚੜਦੀ ਕਲਾ ਚ ਹੈ ਇਹ ਸਾਰੀ ਨਿਸ਼ਾਨੀ ਹੈ ਕਿ ਯੋਧੇ ਹਮੇਸ਼ਾ ਜਿੱਲਾਂ 'ਚ ਹੋਣ ਸੰਘਰਸ਼ਾਂ 'ਚ ਹੋਣ ਚਾਹੇ ਵੱਡੇ ਪਏ ਹੋਣ ਮਰਨ ਕਿਨਾਰੇ ਪਏ ਹੋਣ ਪਰ ਗੱਲ ਹਮੇਸ਼ਾ ਚੜਦੀ ਕਲਾ ਦੀ ਕਰਦੇ ਆ ਸੋ ਆਓ ਮੇਰੇ ਪੰਜਾਬ ਦੇ ਹਰਿਆਣੇ ਦੇ ਯੂਪੀ ਦੇ ਰਾਜਸਥਾਨ ਦੇ ਲੋਕੋ ਉੱਠ ਕੇ ਆਪਾਂ ਉਸ ਨੌਜਵਾਨ ਨੂੰ ਬਾਹਰ ਲੈ ਕੇ ਆਈਏ ਜੋ ਹੋਰ ਯਾਰ ਜਲਮ ਨੂੰ ਨੱਥ ਪਾਈਏ ਉਹਦੇ ਪਰਚਿਆਂ ਨੂੰ ਰੱਦ ਕਰਾਈਏ 17 ਤਰੀਕ ਨੂੰ ਐਸਐਸਪੀ ਦਫ਼ਤਰ ਅੰਮ੍ਰਿਤਾਲੇ ਦੇ ਅੱਗੇ ਕੱਟ ਰੱਖਿਆ ਗਿਆ ਮੈਂ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹਣਾ ਕਿ ਆਪੋ ਆਪਣੇ ਪਿੰਡਾਂ ਚੋਂ ਫਰੈਟ ਟਰਾਲੀਆਂ ਲੈ ਕੇ ਗੱਡੀਆਂ ਲੈ ਕੇ ਬੱਸਾਂ ਲੈ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਅੰਮ੍ਰਿਤਾਲੇ ਪਹੁੰਚਣਾ ਮੈਨੂੰ ਇਹ ਵੀ ਪਤਾ ਲੱਗਿਆ ਹੈ ਕੇ 17 ਤਰੀਕ ਨੂੰ ਹੋਵੇਗਾ 16 ਤਰੀਕ ਨੂੰ ਇਹ ਰੇਲ ਗੱਡੀਆਂ ਬੰਦ ਕਰ ਦੇਣਾ ਇਹ ਨਾਕੇ ਲਾ ਦੇਣਾ ਇਹ ਘਰੋਂ ਘਰੀ ਆ ਕੇ ਆਗੂਆਂ ਨੂੰ ਫੜਨਾ ਸ਼ੁਰੂ ਕਰ ਦੇਣਾ ਸੇਸ਼ ਕਰਕੇ ਆਪਾਂ ਪੂਰੀ ਮੁਸਤੈਦੀ ਦੇ ਨਾਲ ਚਕੰਨੇ ਹੋ ਕੇ ਸचेत ਹੋ ਕੇ ਦ੍ਰਿੜਤਾ ਨਾਲ ਦਲੇਰੀ ਨਾਲ ਲੜਨ ਦੇ ਨਾਲ ਆਪਾਂ ਹਰ ਹਾਰ 17 ਤਰੀਕ ਨੂੰ 17 ਜੁਲਾਈ ਨੂੰ ਸਸਪਿਰ ਦਾਫਤਰ ਦੇ ਕਿ ਲੱਖਾਂ ਦੀ ਗਿਣਤੀ ਵਿੱਚ ਘੱਟ ਕਰਨਾ ਤੇ ਇਹ ਸਰਕਾਰ ਨੂੰ ਗੋਡੇ ਭਾਰ ਲੈ ਕੇ ਆਉਣਾ ਜੋ ਇਹ ਜ਼ੁਲਮ ਸਾਡੇ ਉਹਨਾਂ ਯੋਧਿਆਂ ਦੇ ਕਰ ਰਹੀ ਹੈ ਇਹ ਯਾਦ ਰੱਖਿਓ ਕਿ ਅੱਜ ਅਸੀਂ ਉਸ ਨੌਜਵਾਨ ਦਾ ਨਾਂ ਖੜ ਸਕੇ ਔਰ ਇਸ ਸਮੇਂ ਦੇ ਵਿੱਚ ਸਾਡੇ ਲਈ ਮਰਨ ਵਾਲੇ ਲੜਨ ਵਾਲੇ ਖੜਨ ਵਾਲੇ ਸਾਡੀਆਂ ਜ਼ਮੀਨਾਂ ਬਚਾਉਣ ਵਾਲੇ ਕਿਸਾਨੀ ਲਈ ਮਜ਼ਦੂਰਾਂ ਲਈ ਲੜਨ ਵਾਲੇ ਸਾਡੀ ਸਭਿਆਦ ਨੂੰ ਬਚਾਉਣ ਲਈ ਲੜਨ ਵਾਲੇ ਯੋਧੇ ਕਰਾਜ ਬਣ ਕੇ ਬੈਠ ਜਾਣਗੇ ਵੀ ਇੱਥੇ ਮਗਰੋਂ ਕੋਈ ਬਾਤ ਨਹੀਂ ਪੁੱਛਣਾ ਸੁਖ ਭਾਵੋ ਹੁਣ ਕਰਾਜ ਬੈਠਣ ਦਾ ਵੇਲਾ ਨਹੀਂ ਅੱਜ ਅਸੀਂ ਲਾਮਬੰਦੀ ਸ਼ੁਰੂ ਕੀਤੀ ਆ ਹਰਿਆਣੇ ਦੇ ਪਿੰਡਾਂ 'ਚ ਅਸੀਂ ਜੱਥੇ ਪਿੰਡ ਖੜੇ ਆ ਗੁਰੂ ਘਰ ਦੇ ਵੱਡੇ ਇਕੱਠ ਲੱਖ ਵਕ ਪਿੰਡਾਂ ਤੋਂ ਸੰਗਤ ਸੱਈ ਆ ਪੰਜਾਬ 'ਚ ਵੀ ਜਾਵਾਂਗੇ ਸੁਆਓ ਆਪਾਂ 17 ਨੂੰ ਆਪਣੇ ਆ ਜਵੀਰ ਦੀ ਬਾਤ ਹੋਣੀ ਆਪਣੇ ਦਿਲ ਦੀ ਬਾਤ ਸੁਣ ਕੇ ਵੀ ਨਹੀਂ ਯਾਰਾ ਉਹ ਕਿਸੇ ਖਾਲ ਵੱਟ ਪਿੱਛੇ ਨਹੀਂ ਕੋਈ ਜ਼ਮੀਨੀ ਝਗੜੇ ਪਿੱਛੇ ਨਹੀਂ ਕੋਈ ਖੇਲੂ ਮਸਲੇ ਪਿੱਛੇ ਨਹੀਂ ਉਹ ਸਾਡੀ ਖਾਤਰ ਸਾਡੀਆਂ ਫਸਲਾਂ ਨਸਲਾਂ ਨੂੰ ਬਚਾਉਣ ਲਈ ਸਾਡੀਆਂ ਜ਼ਮੀਨਾਂ ਨੂੰ ਬਚਾਉਣ ਲਈ ਉਹ ਪੂਰੀ ਮਨੁੱਖਤਾ ਦੀ ਲੜਾਈ ਲੜਦਾ ਸਾਡਾ ਨੌਜਵਾਨ ਨਦੀਪ ਸਿੰਘ ਜਰਵੇੜਾ ਪਿਛਲੇ ਕਈ ਮਹੀਨਿਆਂ ਤੋਂ ਇਹ ਹਕੂਮਤ ਦਾ ਛਾਦਰ ਚੱਲ ਰਿਹਾ ਭਰਾਬਰ ਆਓ ਉੱਠ ਕੇ 17 ਤਰੀਕ ਨੂੰ قافਲੇ ਬਣ ਕੇ ਬਹੀਰਾ ਕੱਟ ਗਏ ਅਮਾਲੇ ਪਹੁੰਚਲੇ ਤੇ ਇਹ ਸਰਕਾਰ ਨੂੰ ਦਿਖਾ ਗਏ ਇਕੱਲਾ ਨਦੀਪ ਨਹੀਂ ਹਜ਼ਾਰਾਂ ਲੱਖਾਂ ਲੋਕ ਮਰੇ ਪੰਜਾਬ ਹਰਿਆਣੇ ਦੀਆਂ ਮਾਵਾ ਨੌਜਵਾਨ ਬਜ਼ੁਰਗਾ ਉਹ ਸਿਆਰੂ ਜੋਦੇ ਦੇ ਨਾਲ ਖੜੇ ਆ ਵਾਹਿਗੁਰੂ ਜੀ ਕਾ ਖਾਲਸਾ